ਸਤਿ ਸ਼੍ਰੀ ਅਕਾਲ ਜੀ। ਰਾਮ ਸਰੂਪ ਅਣਖੀ ਦੀ ਕਲਮ ਤੋਂ ਪੰਜਾਬੀ ਕਹਾਣੀ ਟੀਸੀ ਦਾ ਬੇਰ ਅਖੀਰ ਤੱਕ ਜ਼ਰੂਰ ਸੁਣਨਾ। ਬਹੁਤ ਸੋਹਣੀ ਤੇ ਦਿਲ ਨੂੰ ਝੰਜੋੜ ਕੇ ਰੱਖ ਦੇਣ ਵਾਲੀ ਕਹਾਣੀ ਟੀਸੀ ਦਾ ਬੇਰ। ਭਾਰਤ ਉੱਤੇ ਚੀਨ ਨੇ ਹੱਲਾ ਕਰ ਦਿੱਤਾ ਤਾਂ ਸਾਰੇ ਦੇਸ਼ ਵਿੱਚ ਭੁਚਾਲ ਜਿਹਾ ਆ ਗਿਆ। ਹਰ ਸ਼ਹਿਰ ਵਿੱਚ ਜਲੂਸ ਕੱਢੇ ਗਏ, ਹਰ ਸ਼ਹਿਰ ਤੇ ਹਰ ਪਿੰਡ ਵਿੱਚ ਚੰਦੇ ਮੰਗੇ ਗਏ, ਵੱਧ ਤੋਂ ਵੱਧ ਰੱਖਿਆ ਫੰਡ ਇਕੱਠਾ ਕੀਤਾ ਗਿਆ। ਉਹਨਾਂ ਦਿਨਾਂ ਵਿੱਚ ਸ਼ਹਿਰ ਵਰਗੇ ਇਸ ਪਿੰਡ ਵਿੱਚ ਵੀ ਇੱਕ ਭਰਪੂਰ ਤੇ ਸ਼ਾਨਦਾਰ ਜਲੂਸ ਕੱਢਿਆ ਗਿਆ। ਜਲੂਸ ਪਿੰਡ ਦੀਆਂ ਖਾਸ-ਖਾਸ ਥਾਵਾਂ 'ਤੇ ਠਹਿਰ ਜਾਂਦਾ, ਜਿੱਥੇ ਵਿਦਿਆਰਥੀ ਜੋਸ਼ੀਲੀਆਂ ਕਵਿਤਾਵਾਂ ਪੜ੍ਹਦੇ, ਦੇਸ਼ ਪਿਆਰ ਦੇ ਗੀਤ ਗਾਉਂਦੇ ਤੇ ਪਿੰਡ ਦੇ ਪਤਵੰਤੇ ਆਗੂ ਤਕਰੀਰਾਂ ਕਰਦੇ। ਪਿੰਡ ਦੀ ਇੱਕ ਚੌੜੀ ਜਿਹੀ ਸੱਥ ਵਿੱਚ ਜਲੂਸ ਪੂਰੀ ਤਰ੍ਹਾਂ ਜੰਮ ਗਿਆ। ਆਲੇ-ਦੁਆਲੇ ਦੇ ਘਰਾਂ ਵਾਲੇ ਲੋਕ ਵੀ ਬਹੁਤ ਇਕੱਠੇ ਹੋ ਗਏ, ਬੁੜ੍ਹੀਆਂ, ਬੁੱਢੇ, ਨੌਜਵਾਨ, ਮੁਟਿਆਰਾਂ ਤੇ ਜਵਾਕ। ਇੰਨੇ ਇਕੱਠ ਨੂੰ ਦੇਖ ਕੇ ਵਿਮਲਦੇਵ ਦੇ ਮਨ ਵਿੱਚ ਉਬਾਲ ਉੱਠਿਆ ਤੇ ਉਸਨੇ ਗਰਜਵੀਂ ਆਵਾਜ਼ ਵਿੱਚ ਇੱਕ ਕਵਿਤਾ ਪੜ੍ਹੀ, ਆਜ਼ਾਦੀ ਖੂਨ ਮੰਗਦੀ ਹੈ। ਵਿਮਲਦੇਵ ਇਸੇ ਪਿੰਡ ਦਾ ਰਹਿਣ ਵਾਲਾ ਇੱਕ ਨੌਜਵਾਨ ਕਵੀ ਸੀ। ਉਹ ਪਟਿਆਲੇ ਤੋਂ ਹੁਣੇ ਇੰਗਲਿਸ਼ ਦੀ ਐਮ ਏ ਦਾ ਇਮਤਿਹਾਨ ਦੇ ਕੇ ਆਇਆ ਸੀ। ਉਸਨੇ ਕਵਿਤਾ ਜਦ ਖ਼ਤਮ ਕੀਤੀ ਤਾਂ ਸਾਰਾ ਇਕੱਠ ਵਾਹ-ਵਾਹ ਕਰ ਰਿਹਾ ਸੀ। ਬੁੜ੍ਹੀਆਂ ਕੁੜੀਆਂ ਦੇ ਇਕੱਠ ਵਿੱਚ ਇੱਕ ਕੁੜੀ ਦੂਜੀ ਕੁੜੀ ਨੂੰ ਵਿਮਲਦੇਵ ਵੱਲ ਉਂਗਲ ਕਰ ਕਰ ਕੁਝ ਦੱਸ ਰਹੀ ਸੀ। ਪਿੰਡ ਦੇ ਅਧਿਆਪਕ ਇੱਕ ਥਾਂ ਟੰਡਲੀ ਬੰਨ੍ਹੀ ਉਸੇ ਕੁੜੀ ਵੱਲ ਦੇਖਦੇ ਰਹੇ ਸਨ। ਵਿਮਲਦੇਵ ਕਵਿਤਾ ਬੋਲ ਕੇ ਜਦ ਲੋਕਾਂ ਵਿੱਚ ਆਇਆ ਤਾਂ ਅਧਿਆਪਕਾਂ ਵਿੱਚੋਂ ਇੱਕ ਅਧਿਆਪਕ, ਜਿਹੜਾ ਹਰ ਵੇਲੇ ਨੱਕ ਵਿੱਚ ਖੁਰਚ-ਖੁਰਚ ਕਰਦਾ ਰਹਿੰਦਾ ਸੀ, ਨੇ ਉਸ ਨੂੰ ਆ ਕੇ ਪੁੱਛਿਆ, "ਓਏ, ਉਹ ਕੁੜੀ ਤੇਰੇ ਕੰਨੀਂ ਉਂਗਲਾਂ ਜਿਹੀਆਂ ਕਰਦੀ ਸੀ।" ਵਿਮਲਦੇਵ ਨੂੰ ਕੀ ਪਤਾ ਸੀ, ਲੁੱਚੀਆਂ ਅੱਖਾਂ ਵਾਲੇ ਉਸ ਅਧਿਆਪਕ ਦੀ ਵਿਮਲਦੇਵ ਨਾਲ ਪਹਿਲਾਂ ਹੀ ਕਾਫ਼ੀ ਜਾਣ-ਪਹਿਚਾਣ ਸੀ ਤੇ ਉਹ ਆਪਸ ਵਿੱਚ ਚੰਗੇ ਖੁੱਲ੍ਹੇ ਹੋਏ ਸਨ। ਉਸ ਨੇ ਉਸ ਦੇ ਬਿਨਾਂ ਜਵਾਬ ਦਿੱਤੇ ਤੋਂ ਹੀ ਕਹਿ ਦਿੱਤਾ, "ਟੀਸੀ ਦਾ ਬੇਰ ਐ ਕੰਜਰ ਦਿਆ, ਤੋੜ ਲੈ ਜੇ ਤੋੜੀਦਾ।" ਲੰਮਾ ਕੱਦ, ਭਰਵਾਂ ਸਰੀਰ, ਗਾਜਰ ਵਰਗਾ ਰੰਗ ਤੇ ਅੱਖਾਂ ਵਿੱਚ ਪਤਾ ਨਹੀਂ ਕੀ ਝਾਕਦੀ ਸੀ ਤਾਂ ਜਾਨ ਕੱਢ ਕੇ ਲੈ ਜਾਂਦੀ ਸੀ। ਉਹ ਨੇੜੇ ਦੇ ਇੱਕ ਕਾਲਜ ਵਿੱਚ ਪ੍ਰੀ ਯੂਨੀਵਰਸਿਟੀ ਵਿੱਚ ਪੜ੍ਹਦੀ ਸੀ ਤੇ ਇੱਕ ਵਾਰੀ ਫੇਲ੍ਹ ਹੋ ਚੁੱਕੀ ਸੀ। ਵਿਮਲਦੇਵ ਦਾ ਬੁੱਢਿਆਂ ਵਰਗਾ ਸੁਭਾਅ, ਬਿਨਾਂ ਬੁਲਾਏ ਕਿਸੇ ਨਾਲ ਬੋਲਦਾ ਨਹੀਂ ਸੀ। ਤੀਵੀਂ ਨਾਲ ਗੱਲ ਤਾਂ ਕੀ, ਉਸ ਵੱਲ ਅੱਖ ਚੁੱਕ ਕੇ ਵੀ ਨਹੀਂ ਸੀ ਦੇਖ ਸਕਦਾ। ਉਹਦੀ ਚੁੱਪ ਉਹਦੇ ਲਈ ਇੱਕ ਗਹਿਣਾ ਸੀ ਜਾਂ ਬਿਮਾਰੀ ਵੀ। ਇੱਕ ਦਿਨ ਇੱਕ ਬੁੜ੍ਹੀ ਉਹਦੇ ਕੋਲ ਆਈ ਤੇ ਕਹਿਣ ਲੱਗੀ, "ਬਿਮਲ, ਬੀਬੀ ਆਪਣੀ ਪਿਛਲੀ ਵਾਰ ਫੇਲ੍ਹ ਹੋ ਗਈ। ਅੰਗਰੇਜ਼ੀ 'ਚੋਂ ਹੋਈ ਸੀ, ਕੱਲੀ 'ਚੋਂ। ਐਤਕੀਂ ਵੀ ਵੱਡੀ ਬੀਬੀ ਦਾ ਵਿਆਹ ਹੋਣ ਕਰਕੇ ਉਹਤੋਂ ਇਮਤਿਹਾਨ ਨਹੀਂ ਦਿੱਤਾ ਗਿਆ। ਬੀਬੀ ਨੂੰ ਜੇ ਪੜ੍ਹਾ ਦਿਆ ਕਰੇਂ, ਪੈਸੇ ਮੂੰਹ ਮੰਗਵੇਂ ਜਿੰਨੇ ਮਰਜ਼ੀ ਲੈ ਲੈ।"
ਵਿਮਲਦੇਵ ਕੋਲ ਅੱਗੇ ਵੀ ਇਸ ਤਰ੍ਹਾਂ ਕਈ ਬੰਦੇ ਆਏ ਸਨ। ਉਹ ਹਰ ਇੱਕ ਨੂੰ ਜਵਾਬ ਦੇ ਦਿੰਦਾ ਸੀ ਤੇ ਉਸ ਨੇ ਉੱਦਣ ਵੀ ਉਸ ਬੁੜ੍ਹੀ ਨੂੰ ਟਾਲਾ ਲਾ ਦਿੱਤਾ। ਪੰਦਰਾਂ ਕੁ ਦਿਨਾਂ ਬਾਅਦ ਉਹ ਬੁੜ੍ਹੀ ਫੇਰ ਆਈ। ਕਹਿੰਦੀ, ਭਾਈ, ਕੁੜੀ ਪੜ੍ਹਾਉਣੀ ਏ ਤਾਂ ਤੇਰੇ ਕੋਲੋਂ ਹੀ ਪੜ੍ਹਾਉਣੀ ਏ, ਤੂੰ ਬੋਲਦਾ ਕਿਉਂ ਨਹੀਂ? ਤੇ ਬੁੜ੍ਹੀ ਮੱਲੋ-ਮੱਲੀ ਉਸ ਦੀ ਜੇਬ ਵਿੱਚ ਪੰਜਾਹ ਰੁਪਏ ਪਾ ਗਈ। ਖੜ੍ਹੇ ਪਈ ਬੁੜ੍ਹੀ ਨੂੰ ਮੂੰਹ ਕੁਲ ਵਿਮਲਦੇਵ ਤੋਂ ਜਵਾਬ ਨਾ ਦਿੱਤਾ ਗਿਆ। ਦੂਜੇ ਦਿਨ ਬੁੜ੍ਹੀ ਆਪਣੀ ਕੁੜੀ ਨੂੰ ਨਾਲ ਲੈ ਕੇ ਉਸ ਦੀ ਬੈਠਕ ਵਿੱਚ ਆ ਗਈ। ਬੈਠਕ ਉਸ ਦੀ ਘਰ ਤੋਂ ਅਲੱਗਾ ਹੀ ਸੀ। ਉਸ ਨੇ ਜਦ ਦੇਖਿਆ ਤਾਂ ਉਸ ਦਾ ਖੜ੍ਹੇ ਖੜੋਤੇ ਦਾ ਸੀਤ ਨਿਕਲ ਗਿਆ। ਪਰਲੇ ਅਗਵਾੜ ਘਰ ਹੋਣ ਕਰਕੇ ਉਹ ਪਹਿਲਾਂ ਨਹੀਂ ਸੀ ਜਾਣਦਾ ਕਿ ਉਹ ਬੁੜ੍ਹੀ ਦੀ ਇਹ ਕੁੜੀ ਹੈ। ਇਹ ਉਹ ਉਹੀ ਕੁੜੀ ਸੀ ਜਿਸ ਨੂੰ ਇੱਕ ਅਧਿਆਪਕ ਨੇ ਜਲੂਸ ਵਾਲੇ ਦਿਨ ਟੀਸੀ ਦਾ ਬੇਰ ਆਖਿਆ ਸੀ। ਇੱਕਦਮ ਉਸ ਦਾ ਮੱਥਾ ਠਣਕਿਆ ਕਿ ਇਹ ਕੁੜੀ ਤਾਂ ਕੋਈ ਸਿਆਪਾ ਪਵਾਊ। ਉਸ ਨੇ ਪੰਜਾਹ ਰੁਪਈਏ ਕੱਲ੍ਹ ਬੁੜ੍ਹੀ ਨੂੰ ਮੱਲੋ-ਮੱਲੀ ਮੋੜ ਕੇ ਬਹਾਨਾ ਲਾਇਆ, ਮੈਂ ਤਾਂ ਤਾਈ ਆਪ ਇੱਕ ਇਮਤਿਹਾਨ ਦੇਣਾ, ਬੀਬੀ ਦੀ ਪੜ੍ਹਾਈ ਦਾ ਪ੍ਰਬੰਧ ਮੈਂ ਇੱਥੇ ਕਿਸੇ ਮਾਸਟਰ ਕੋਲ ਕਰਾ ਦੇਣਾ। ਪਰ ਕੁੜੀ ਆਪੇ ਹੀ ਬੈਠਕ ਵਿੱਚ ਪਿਆ ਲੱਕੜ ਦਾ ਪਟਲਾ ਪਟੜਾ ਲੈ ਕੇ ਪੜ੍ਹਨ ਲਈ ਜਚ ਗਈ। ਬੁੜ੍ਹੀ ਨੇ ਆਖਰੀ ਗੱਲ ਕੀਤੀ, ਕੁੜੀ ਤਾਂ ਭਾਈ ਤੈਨੂੰ ਹੀ ਪੜ੍ਹਾਉਣੀ ਪਊ, ਨਾਲੇ ਮਾਸਟਰ ਕੋਈ ਗਿਆਰ੍ਹਵੀਂ ਜਮਾਤ ਨੂੰ ਕਿਵੇਂ ਪੜ੍ਹਾ ਦੂ? ਬੇਗਾਨੇ ਬੰਦਿਆਂ ਨਾਲ ਆਪਣੀ ਕੀ ਸਿਆਣ ਗਿਆਣ ਹੈ? ਉਹ ਚੁੱਪ ਕਰਕੇ ਰਹਿ ਗਿਆ। ਬੁੜ੍ਹੀ ਚਲੀ ਗਈ, ਕੁੜੀ ਬੈਠੀ ਰਹੀ। ਜਦ ਮੈਂ ਆਪ ਸਾਬਤ ਆਂ, ਕੀ ਹੋ ਜੂ ਮੈਨੂੰ? ਉਸ ਨੇ ਮਨ ਪੱਕਾ ਕਰ ਰੱਖਿਆ ਸੀ। ਉਹਨਾਂ ਦਿਨਾਂ ਵਿੱਚ ਉਸ ਦਾ ਹੱਥ ਵੀ ਤੰਗ ਸੀ। ਕੈਲਾਸ਼ ਹਰ ਰੋਜ਼ ਸ਼ਾਮ ਨੂੰ ਪੰਜ ਵਜੇ ਆਉਂਦੀ ਤੇ ਇੱਕ ਘੰਟਾ ਪੜ੍ਹ ਕੇ ਚਲੀ ਜਾਂਦੀ। ਅੰਗਰੇਜ਼ੀ ਪੜ੍ਹਦੀ ਸੀ ਇਕੱਲੀ। ਉਹ ਪੂਰਾ ਜ਼ੋਰ ਲਾ ਕੇ ਪੜ੍ਹਾਉਂਦਾ, ਉਹ ਪੂਰਾ ਜ਼ੋਰ ਲਾ ਕੇ ਪੜ੍ਹਦੀ। ਉਹ ਮੰਜੇ 'ਤੇ ਬੈਠਾ ਹੁੰਦਾ, ਉਹ ਉਹਦੇ ਕੋਲ ਪਟੜਾ ਡਾਹ ਕੇ ਬਹਿ ਜਾਂਦੀ। ਉਹ ਪੜ੍ਹਾਉਂਦਾ ਸੀ, ਉਸ ਦਾ ਮਨ ਪੱਕਾ ਸੀ, ਉਹ ਸਾਬਤ ਸੀ। ਉਹ ਸਾਬਤ ਰਹਿਣਾ ਚਾਹੁੰਦਾ ਸੀ। ਕੁੜੀ ਦਾ ਮਾਮਲਾ ਹੈ, ਪੜਤ ਦੀ ਗੱਲ ਹੈ। ਉਸ ਦੇ ਭਰਵੇਂ-ਭਰਵੇਂ ਅੰਗ, ਸਿਰ ਦੇ ਵਾਲ ਕਾਲੇ ਸਿਆਹ, ਬਰੀਕ-ਬਰੀਕ, ਲੰਮੇ-ਲੰਮੇ, ਰੇਸਲੀ ਜ਼ਮੀਨ ਦੀ ਗਾਜਰ ਵਰਗੇ ਰੰਗ ਵਾਲਾ ਸਰੀਰ, ਸੋਹਣੀਆਂ-ਸੋਹਣੀਆਂ ਮੋਟੀਆਂ-ਮੋਟੀਆਂ ਅੱਖਾਂ ਵਾਲੀ ਕੈਲਾਸ਼ ਉਸ ਨੂੰ ਉਂਝ ਹੀ ਚੰਗੀ ਲੱਗਦੀ ਸੀ। ਇੱਕ ਦਿਨ ਕਿਤਾਬ ਫੜਾਉਣ ਲੱਗੀ ਦੀਆਂ ਉਂਗਲਾਂ ਸੁਤੇ ਹੀ ਵਿਮਲਦੇਵ ਦੇ ਹੱਥਾਂ ਨਾਲ ਉਸ ਦੀਆਂ ਲੱਗ ਗਈਆਂ। ਵਿਮਲਦੇਵ ਲਈ ਇਹ ਅਚਾਨਕ ਤੇ ਸਧਾਰਨ ਗੱਲ ਸੀ, ਪਰ ਉਹ ਚਮਕ ਪਈ। ਕਿਤਾਬ ਫੜਾ ਕੇ ਉਸ ਨੇ ਨੀਵੀਂ ਪਾ ਲਈ ਤੇ ਵਿਮਲਦੇਵ ਦੇ ਕਹਿਣ 'ਤੇ ਵੀ ਉਸ ਨੇ ਉਤਾਂਹ ਸਿਰ ਨਾ ਚੁੱਕਿਆ। ਵਿਮਲਦੇਵ ਨੂੰ ਕੋਈ ਪਤਾ ਨਾ ਕਿ ਕੀ ਗੱਲ ਹੋ ਗਈ ਹੈ। ਕੁਝ ਪਲਾਂ ਬਾਅਦ ਕੈਲਾਸ਼ ਨੇ ਮੂੰਹ ਉਤਾਂਹ ਚੁੱਕਿਆ ਤੇ ਹੋਰੂ ਜਿਹਾ ਚਿਹਰਾ ਬਣਾ ਕੇ ਵਿਮਲਦੇਵ ਵੱਲ ਝਾਕੀ ਤੇ ਮੂੰਹ ਨਾਲ ਊਂ ਦੀ ਆਵਾਜ਼ ਕੱਢੀ। ਵਿਮਲਦੇਵ ਹੈਰਾਨ ਸੀ, ਇਹ ਤਾਂ ਆਪ ਹੀ ਕੰਡੇ ਬੀਜਦੀ ਹੈ। ਪੰਦਰਾਂ ਵੀਹ ਦਿਨ ਲੰਘ ਗਏ। ਉਹ ਹੁਣ ਬਚ-ਬਚ ਕੇ ਰਹਿੰਦਾ ਸੀ।
ਇੱਕ ਰਾਤ ਪਏ ਦੇ ਮਨ ਵਿੱਚ ਉਸ ਦੇ ਫਤੂਰ ਜਾਗ ਪਿਆ। ਉਸ ਲੁੱਚੀਆਂ ਅੱਖਾਂ ਵਾਲੇ ਅਧਿਆਪਕ ਦੀ ਗੱਲ ਠੀਕ ਹੀ ਹੈ, ਹੈ ਤਾਂ ਟੀਸੀ ਦਾ ਬੇਰ। ਦੂਜੇ ਦਿਨ ਕੈਲਾਸ਼ ਆਈ, ਪੜ੍ਹਦੀ ਰਹੀ। ਉਸ ਦੇ ਮੰਜੇ ਕੋਲ ਹੀ ਪਟੜੇ ਉੱਤੇ ਬੈਠੀ ਸੀ। ਬਿਮਲਦੇਵ ਨੇ ਦਿਲ ਕਰੜਾ ਕਰਕੇ ਕੈਲਾਸ਼ ਦੇ ਪੈਰ ਦੇ ਅੰਗੂਠੇ ਨੂੰ ਆਪਣੇ ਪੈਰ ਦੇ ਅੰਗੂਠੇ ਨਾਲ ਪੋਲਾ ਜਿਹਾ ਦੱਬ ਦਿੱਤਾ। ਕੈਲਾਸ਼ ਨੇ ਇੱਕਦਮ ਆਪਣੀ ਲੱਤ ਪਰ੍ਹੇ ਖਿੱਚ ਲਈ ਤੇ ਅੱਖਾਂ ਵਿੱਚ ਪਾਣੀ ਭਰ ਲਿਆ। ਬਿਮਲਦੇਵ ਦੀਆਂ ਪਸਲੀਆਂ ਖੜਕਣ ਲੱਗ ਪਈਆਂ। ਉਸ ਨੂੰ ਕਾਂਬਾ ਚੜ੍ਹ ਗਿਆ। ਇਹ ਕੀ ਮੈਂ ਕਰ ਬੈਠਾ? ਕੈਲਾਸ਼ ਨੇ ਕਿਤਾਬਾਂ ਚੁੱਕੀਆਂ ਤੇ ਘਰ ਨੂੰ ਉੱਠ ਗਈ। ਉਸ ਨੂੰ ਪੂਰਾ ਡਰ ਸੀ ਕਿ ਹੁਣ ਉਹ ਨਹੀਂ ਆਵੇਗੀ, ਸ਼ਾਇਦ ਆਪਣੀ ਮਾਂ ਨੂੰ ਹੀ ਦੱਸ ਦਿੱਤਾ ਹੋਵੇ। ਪਰ ਦੂਜੇ ਦਿਨ ਉਹ ਫੇਰ ਪੰਜ ਵਜੇ ਆ ਗਈ। "ਅੱਜ ਮੈਨੂੰ ਟਰਾਂਸਲੇਸ਼ਨ ਕਰਾਓ," ਆਉਣ ਸਾਰ ਉਸ ਨੇ ਕਿਹਾ। ਉਹ ਸਗੋਂ ਖੁਸ਼ ਸੀ, ਬਿਮਲਦੇਵ ਹੈਰਾਨ ਬਹੁਤ ਜ਼ਿਆਦਾ। ਉਹ ਬੈਠੀ ਪੜ੍ਹਦੀ ਰਹੀ। ਇੱਕ ਕੀੜਾ ਉਸ ਦੀ ਗਰਦਨ 'ਤੇ ਤੁਰਿਆ ਜਾਂਦਾ ਸੀ। ਬਿਮਲਦੇਵ ਦੀ ਨਿਗਾਹ ਪੈ ਗਈ। ਉਸ ਨੇ ਚੁੰਡੀ ਭਰ ਕੇ ਕੀੜਾ ਉਸ ਦੀ ਗਰਦਨ ਤੋਂ ਲਾਹ ਕੇ ਪਰ੍ਹੇ ਸੁੱਟ ਦਿੱਤਾ। "ਬੂ! ਮੈਂ ਆਖਿਆ ਪਤਾ ਨਹੀਂ ਕੀ ਕਰਦੇ ਐਂ।" ਕੈਲਾਸ਼ ਖਿੜ-ਖਿੜ ਹੱਸ ਪਈ। ਬਿਮਲਦੇਵ ਵੀ ਹੱਸਣ ਜੋਗਾ ਹੋ ਗਿਆ। ਇੱਕ ਦਿਨ ਕੈਲਾਸ਼ ਉਸ ਦੇ ਕੋਲ ਬੈਠੀ ਸੀ। ਉਸ ਦੇ ਮਨ ਵਿੱਚ ਪਤਾ ਨਹੀਂ ਕੀ ਉੱਠੀ। ਆਪਣੀ ਉਂਗਲ ਉਸ ਨੇ ਕੈਲਾਸ਼ ਦੇ ਮੂੰਹ ਵਿੱਚ ਦੇ ਦਿੱਤੀ ਤੇ ਕਿਹਾ, "ਦੰਦੀ ਵੱਢ ਕੇ ਦਿਖਾ।" ਕੈਲਾਸ਼ ਨੇ ਬਿਮਲਦੇਵ ਦਾ ਹੱਥ ਫੜ ਕੇ ਪਰ੍ਹਾਂ ਕਰ ਦਿੱਤਾ। ਬਿਮਲਦੇਵ ਨੇ ਕਿਹਾ, "ਬੱਸ ਇੰਨੀ ਹਿੰਮਤ ਵੀ ਨਹੀਂ?" ਬਿਮਲਦੇਵ ਦੇ ਸਾਰੇ ਜੁੱਸੇ ਨੂੰ ਜਿਵੇਂ ਅੱਗ ਲੱਗ ਗਈ ਹੋਵੇ। ਉਸ ਨੇ ਪੜ੍ਹਾਈ ਦੀ ਗੱਲ ਛੱਡ ਕੇ ਵਿੱਚ ਦੀ ਗੱਲ ਤੋਰ ਦਿੱਤੀ, "ਕੈਲਾਸ਼, ਤੂੰ ਸੋਹਣੀ ਬੜੀ ਐਂ।" ਕੈਲਾਸ਼ ਨੇ ਸ਼ਰਮਾ ਕੇ ਨੀਵੀਂ ਪਾ ਲਈ। ਦੂਜੇ ਪਲ ਉਹ ਕਹਿੰਦੀ, "ਕਾਲਜ ਵਿੱਚ ਵੀ ਮੈਨੂੰ ਕੁੜੀਆਂ ਕਹਿੰਦੀਆਂ ਹੁੰਦੀਆਂ ਸੀ, ਤੂੰ ਤਾਂ ਕਾਲਜ ਦਾ ਟਮਾਟਰ ਐਂ।" ਹੁਣ ਉਹ ਉਸ ਨੂੰ ਪੜ੍ਹਾਉਂਦਾ ਘੱਟ ਸੀ, ਉਸ ਨਾਲ ਖੇਡਦਾ ਬਹੁਤਾ ਸੀ। ਜਿਵੇਂ ਉਸ ਨੂੰ ਇਹ ਇੱਕ ਵਧੀਆ ਖੇਡ ਲੱਭ ਪਈ ਸੀ। ਕਦੀ ਉਸ ਦੀਆਂ ਹੱਥਾਂ ਦੀਆਂ ਉਂਗਲਾਂ ਮਰੋੜ ਦਿੰਦਾ, ਕਦੀ ਉਸ ਦੇ ਸਿਰ ਵਿੱਚ ਖੁਰਕ ਕਰ ਦਿੰਦਾ, ਕਦੀ ਪਿੰਸਲ ਦੀ ਤਿੱਖੀ ਨੋਕ ਉਸ ਦੇ ਪੱਟ ਵਿੱਚ ਚੁਭੋ ਦਿੰਦਾ, ਕਦੇ ਉਸ ਦੀ ਗੁੱਤ ਫੜ ਕੇ ਖਿੱਚ ਦਿੰਦਾ, ਕਦੇ ਉਸ ਦਾ ਨੱਕ ਫੜ ਕੇ ਘੁੱਟ ਦਿੰਦਾ, ਕਦੇ ਉਸ ਦੀ ਪਿੰਜਣੀ 'ਤੇ ਚੂੰਡੀ ਭਰ ਲੈਂਦਾ। ਕੈਲਾਸ਼ ਭੋਰਾ ਨਾ ਬੋਲਦੀ, ਸਗੋਂ ਮੁਸਕਰਾ ਦਿੰਦੀ ਤੇ ਪੜ੍ਹਦੀ ਰਹਿੰਦੀ। ਉਹ ਉਸ ਨਾਲ ਖੇਡੀ ਜਾਂਦਾ। ਇੱਕ ਦਿਨ ਬਿਮਲਦੇਵ ਨੇ ਆਪਣੀ ਮੁੱਠੀ ਮੀਚੀ ਤੇ ਕੈਲਾਸ਼ ਮੂਹਰੇ ਕਰਕੇ ਕਹਿਣ ਲੱਗਿਆ, "ਖੋਲ੍ਹ ਕੇ ਦਿਖਾ।" ਕੈਲਾਸ਼ ਬਿਮਲਦੇਵ ਨਾਲ ਮੱਲਾਂ ਵਾਂਗ ਘੁਲਦੀ ਰਹੀ, ਪਰ ਉਸ ਤੋਂ ਉਹਦੀ ਮੁੱਠੀ ਨਾ ਖੁੱਲ੍ਹੀ। ਫਿਰ ਬਿਮਲਦੇਵ ਨੇ ਕਿਹਾ, "ਹੁਣ ਤੂੰ ਮੀਚ।" ਕੈਲਾਸ਼ ਦੀ ਮੁੱਠੀ ਖੁੱਲ੍ਹਦੀ ਨਹੀਂ ਸੀ। ਉਹ ਝੂਠੀ ਮੁੱਠੀ ਦਾ ਜ਼ੋਰ ਲਾ ਰਿਹਾ ਸੀ। ਸਮਾਰ ਕੇ ਜ਼ੋਰ ਲਾਉਂਦਾ ਤਾਂ ਭਾਵੇਂ ਦਸ ਵਾਰੀ ਹੁਣ ਨੂੰ ਮੁੱਠੀ ਖੋਲ੍ਹ ਦਿੰਦਾ, ਪਰ ਉਹ ਤਾਂ ਖੇਡ ਰਿਹਾ ਸੀ, ਜਾਂ ਸ਼ਾਇਦ ਸ਼ੁਗਲ ਹਾਸੇ ਵਿੱਚ ਉਸ ਦੀ ਤਾਕਤ ਘਟ ਗਈ ਸੀ। ਮੁੱਠੀ ਤਾਂ ਖੁੱਲ੍ਹੀ ਨਾ, ਪਰ ਉਸ ਨੇ ਕੈਲਾਸ਼ ਨੂੰ ਆਪਣੀ ਸਾਰੀ ਜੱਫੀ ਵਿੱਚ ਦੱਬ ਕੇ ਘੁੱਟ ਲਿਆ ਤੇ ਉਸ ਦੇ ਬੁੱਲ੍ਹਾਂ ਵਿੱਚੋਂ ਉਹ ਅੱਗ ਚੂਸ ਲਈ, ਜਿਸ ਬਾਰੇ ਉਸ ਨੇ ਇੱਕ ਸੰਸਕ੍ਰਿਤ ਸ਼ਲੋਕ ਸੁਣਿਆ ਸੀ ਕਿ ਇਸਤਰੀ ਦੇ ਹੇਠਲੇ ਬੁੱਲ੍ਹ ਵਿੱਚ ਅੰਮ੍ਰਿਤ ਹੁੰਦਾ ਹੈ।
ਦਿਨ ਲੰਘਦੇ ਗਏ। ਪੰਜ ਵਜੇ ਤੋਂ ਉਹ ਕਦੇ-ਕਦੇ ਪਹਿਲਾਂ ਹੀ ਆ ਜਾਂਦੀ, ਕਦੇ-ਕਦੇ ਜਾਣ ਲੱਗੀ ਛੇ ਦੀ ਥਾਂ ਸਾਢੇ ਛੇ ਵਜਾ ਜਾਂਦੀ ਜਾਂ ਸੱਤ ਵੀ। ਇੱਕ ਦਿਨ ਬਿਮਲਦੇਵ ਦੀ ਆਤਮਾ ਉੱਤੇ ਸ਼ੈਤਾਨ ਸਵਾਰ ਹੋ ਗਿਆ। ਉਸ ਨੇ ਕੈਲਾਸ਼ ਦੀ ਬਾਂਹ ਫੜ ਕੇ ਉਸ ਨੂੰ ਆਪਣੀ ਮੰਜੀ ਉੱਤੇ ਸੁੱਟਣਾ ਚਾਹਿਆ, ਪਰ ਕੈਲਾਸ਼ ਕਿੱਲੇ ਵਾਂਗ ਗੱਡੀ ਪਟੜੇ ਉੱਤੇ ਬੈਠੀ ਹਿੱਲੀ ਨਾ। ਨਾ ਕੁਝ ਬੋਲੇ ਨਾ ਚੱਲੇ, ਰੋਈ ਜਾਵੇ। "ਤੇਰੀ ਸਲਾਹ ਬਿਨਾਂ ਮੈਂ ਵੀ ਤੈਨੂੰ ਤੰਗ ਨਹੀਂ ਕਰਦਾ," ਬਿਮਲਦੇਵ ਬੇਸ਼ਰਮ ਹੁੰਦੇ ਨੇ ਕਿਹਾ। ਦਿਨ ਹੋਰ ਲੰਘਦੇ ਗਏ। ਓਦਣ ਦਾ ਰੋਣ ਕੈਲਾਸ਼ ਦਾ ਐਵੇਂ ਦਾ ਐਵੇਂ ਦਾ ਸੀ। ਹੁਣ ਬਿਮਲਦੇਵ ਤੇ ਕੈਲਾਸ਼ ਵਿੱਚ ਕੋਈ ਓਹਲਾ ਨਹੀਂ ਸੀ ਰਿਹਾ। ਐਨੀ ਸੋਹਣੀ ਕੁੜੀ ਐਨਾ-ਐਨਾ ਚਿਰ ਬਿਮਲ ਕੋਲ ਕੀ ਕਰਦੀ ਰਹਿੰਦੀ ਏ? ਕਈ ਆਦਮੀਆਂ ਵਿੱਚ ਚਬਾ-ਚਬੀ ਦਾ ਕਾਰਨ ਸੀ। ਕਈ ਅੱਧ-ਰਿੜਕ ਮੁੰਡੇ ਕੈਲਾਸ਼ ਨੂੰ ਬੋਲੀਆਂ ਮਾਰਦੇ ਰਹਿੰਦੇ। ਕੈਲਾਸ਼ ਜਦ ਆਥਣ ਨੂੰ ਪੜ੍ਹ ਕੇ ਘਰ ਜਾਂਦੀ ਤਾਂ ਉਹਨਾਂ ਦੇ ਘਰ ਕੋਲ ਸੱਥ ਵਿੱਚ ਚੌਂਕੜੀ 'ਤੇ ਬੈਠਾ ਇੱਕ ਮੁੰਡਾ ਉਸ ਨੂੰ ਨਿੱਤ ਉਡੀਕ ਰਿਹਾ ਹੁੰਦਾ। ਕਦੇ ਉਹ ਖੰਘਦਾ, ਕਦੇ ਉੱਚੀ-ਉੱਚੀ ਦੂਜਿਆਂ ਨਾਲ ਬੋਲਦਾ। ਮੁੰਡਾ ਉਹ ਵੀ ਕਾਲਜੀਏਟ ਸੀ ਤੇ ਇੱਕ ਅੱਖੋਂ ਕਾਣਾ ਸੀ। ਇੱਕ ਦਿਨ ਕੈਲਾਸ਼ ਲੰਘੀ ਜਾਂਦੀ ਸੀ। ਤੰਗ ਜੁੱਤੀ ਉਸ ਦੇ ਲੱਗਦੀ ਸੀ ਤੇ ਪੈਰ ਨੂੰ ਠੀਕ ਰੱਖਣ ਲਈ ਅੱਡੀਆਂ ਥੱਲੇ ਰੱਖੀਆਂ ਲੀਰਾਂ ਜੁੱਤੀ ਤੋਂ ਬਾਹਰ ਦੀਂਹਦੀਆਂ ਸਨ। ਕਾਣਾ ਹੁਜਤੀ ਉੱਚੀ ਦੇ ਕੇ ਕਹਿੰਦਾ, "ਬਿਮਲਦੇਵ ਜੁੱਤੀ ਨੂੰ ਕਲਬੂਤੇ ਵਧੀਆ ਦਿੰਦਾ ਏ।" ਇੱਕ ਦਿਨ ਕੱਪੜੇ ਦੀ ਦੁਕਾਨ ਕਰਦਾ ਇੱਕ ਜਨਾਨੜਾ ਜਿਹਾ ਮੁੰਡਾ ਕੈਲਾਸ਼ ਨੂੰ ਦੇਖ ਕੇ ਕਹਿੰਦਾ, "ਹੁਣ ਤਾਂ ਵੱਡੇ ਆਦਮੀ ਨਾਲ ਮੱਥਾ ਲਾ ਲਿਆ।" ਉੱਥੋਂ ਦੇ ਹੀ ਪੁੱਠੇ ਤਵੇ ਵਰਗਾ ਮੂੰਹ ਵਾਲਾ ਇੱਕ ਪਟਵਾਰੀ ਨੇ ਇੱਕ ਦਿਨ ਕੈਲਾਸ਼ ਨੂੰ ਪਿੱਠ ਪਿੱਛੋਂ ਆਵਾਜ਼ ਦਿੱਤੀ, "ਬਿਮਲ!" ਕੈਲਾਸ਼ ਜਿਵੇਂ ਮੁੜ ਕੇ ਝਾਕੀ ਤਾਂ ਪੁੱਠਾ ਤਵਾ ਮੁਸ਼ਕੜੀਏਂ ਹੱਸ ਪਿਆ। ਇੱਕ ਦਿਨ ਅੰਦਰਲਾ ਕੁੰਡਾ ਲਾਈ ਬਿਮਲਦੇਵ ਅੰਦਰ ਬੈਠਕ ਵਿੱਚ ਖੇਸ ਲਈ ਪਿਆ ਸੀ। ਕੈਲਾਸ਼ ਵੀ ਉਸ ਖੇਸ ਵਿੱਚ ਗੁੱਛਾ-ਮੁੱਛਾ ਹੋਈ ਬੈਠੀ ਸੀ। ਮੀਂਹ ਪੈ ਰਿਹਾ ਸੀ। ਬਾਹਰੋਂ ਕਿਸੇ ਨੇ ਦਰਵਾਜ਼ਾ ਖੜਕਾਇਆ। ਬਿਮਲਦੇਵ ਬਿਜਲੀ ਦਾ ਕਰੰਟ ਲੱਗਣ ਵਾਂਗ ਉੱਠਿਆ। ਕੋਲ ਹੀ ਕੁਰਸੀ 'ਤੇ ਪਈ ਖੱਟੀ ਸਲਵਾਰ ਉਸ ਨੇ ਕੈਲਾਸ਼ ਦੇ ਮੂੰਹ 'ਤੇ ਮਾਰੀ ਤੇ ਆਪ ਜਾ ਕੇ ਕੁੰਡਾ ਖੋਲ੍ਹਿਆ। ਦੇਖਿਆ ਤਾਂ ਇੱਕ ਗੁਆਂਢੀ ਮੁੰਡਾ ਉਹਦੇ ਲਈ ਆਪਣੇ ਖੇਤੋਂ ਜਾਮਣਾਂ ਲੈ ਕੇ ਆਇਆ ਸੀ। ਦਿਨ ਲੰਘਦੇ ਗਏ। ਉਹ ਦਿਨ ਜਿਹੜੇ ਸਾਹਿਤੀ ਵਾਲੇ ਕੋਠੇ ਵਿੱਚ ਹੀਰ ਰਾਂਝੇ ਦੇ ਦਿਨ ਸਨ। ਇੱਕ ਦਿਨ ਉਸ ਲੁੱਚੀਆਂ ਅੱਖਾਂ ਵਾਲੇ ਅਧਿਆਪਕ ਨੇ ਬਿਮਲਦੇਵ ਨੂੰ ਦੱਸਿਆ, "ਜਿਹੜੀ ਤੇਰੇ ਕੋਲ ਕੁੜੀ ਪੜ੍ਹਦੀ ਐ, ਕਹਿੰਦੇ ਉਹਨਾਂ ਦੇ ਬਾਰ ਮੂਹਰੇ ਕਿਸੇ ਨੇ ਕੋਈ ਕਾਗਜ਼ ਲਾ ਤਾ।" ਬਿਮਲਦੇਵ ਦੇ ਸਿਰ ਵਿੱਚ ਸੌ ਘੜਾ ਪਾਣੀ ਦਾ ਪੈ ਗਿਆ। ਐਮ. ਏ. ਦਾ ਨਤੀਜਾ ਨਿਕਲ ਚੁੱਕਿਆ ਸੀ। ਬਿਮਲਦੇਵ ਵਧੀਆ ਸੈਕਿੰਡ ਕਲਾਸ ਨੰਬਰ ਲੈ ਕੇ ਪਾਸ ਹੋਇਆ। ਹੁਣ ਉਸ ਨੇ ਪਹਿਲਾਂ ਹੀ ਕੀਤੀ ਗੱਲ ਅਨੁਸਾਰ ਇੱਕ ਵੱਡੇ ਸ਼ਹਿਰ ਕਿਸੇ ਐਸ. ਡੀ. ਕਾਲਜ ਵਿੱਚ ਲੈਕਚਰਾਰ ਜਾ ਲੱਗਣਾ ਸੀ। ਕੈਲਾਸ਼ ਆਈ। ਦੋ ਘੰਟੇ ਬੈਠੇ ਉਹ ਗੱਲਾਂ ਕਰਦੇ ਰਹੇ। ਉਹ ਰੋ ਰਿਹਾ ਸੀ, ਹੁਬਕੀ-ਹੁਬਕੀ। ਉਹ ਉਸ ਨੂੰ ਬਿੰਦੇ-ਬਿੰਦੇ ਵਰਿਆਉਂਦੀ ਸੀ, ਜਿਵੇਂ ਕੋਈ ਮਾਂ ਆਪਣੇ ਬੱਚੇ ਨੂੰ ਚੁੱਪ ਕਰਾਉਂਦੀ ਹੋਵੇ। ਬਿਮਲਦੇਵ ਨੇ ਗੱਲ ਕੀਤੀ, "ਕੈਲਾਸ਼, ਮੈਂ ਪਾਪੀ ਹਾਂ। ਮੈਂ ਤੇਰੇ ਨਾਲ ਗੁਨਾਹ ਕੀਤਾ ਹੈ, ਪਰ ਇਹ ਗੁਨਾਹ ਮੇਰੇ ਲਈ ਉਮਰ ਭਰ ਦੀ ਪੂੰਜੀ ਹੈ।" "ਤੁਸੀਂ ਹੁਣ ਰੋਂਦੇ ਕਾਹਨੂੰ ਓ? ਜੋ ਹੋਣਾ ਸੀ ਹੋ ਗਿਆ।" ਕੈਲਾਸ਼ ਨੇ ਕਿਹਾ ਤੇ ਜਾਂਦੀ ਵਾਰ ਦੀ ਗੱਲ ਆਖੀ, "ਚੰਗਾ ਵੀਰ ਜੀ।"
ਵੀਰ ਜੀ ਤਾਂ ਸੱਚ ਹੁਣ ਤੁਸੀਂ ਮੇਰੇ ਨਾ ਰਹੇ, ਜਦੋਂ ਕਿਤੇ ਮਿਲੀ ਭੱਜ ਕੇ ਮਿਲੂੰਗੀ, ਮੈਂ ਕੁੜੀਆਂ ਵਰਗੀ ਕੁੜੀ ਨਹੀਂ। ਤੇ ਇਹ ਉਹਨਾਂ ਦਾ ਆਖਰੀ ਮੀਲ ਸੀ। ਐਮ ਏ ਵਿੱਚੋਂ ਵਧੀਆ ਨੰਬਰ ਲਿਜਾਣ ਕਰਕੇ ਉਸਨੇ ਆਪਣੇ ਦੋਸਤਾਂ ਮਿੱਤਰਾਂ ਨੂੰ ਇੱਕ ਵਧੀਆ ਬੜੀ ਵਧੀਆ ਫੀਸਟ ਕੀਤੀ, ਸਿਰ ਪਕਾਊ ਫੀਸਟ, ਜਿਸ ਵਿੱਚ ਉਹਨਾਂ ਨੇ ਰੱਜ ਕੇ ਪੀਤੀ। ਜਦੋਂ ਪੂਰਾ ਲੋਰ ਸਭ ਨੂੰ ਆ ਗਿਆ ਤਾਂ ਉਸੇ ਲੁੱਚੀਆਂ ਅੱਖਾਂ ਵਾਲੇ ਅਧਿਆਪਕ ਨੇ ਵਿਮਲਦੇਵ ਨੂੰ ਪੁੱਛਿਆ, "ਹੁਣ ਤਾਈਂ ਤਾਂ ਅਸੀਂ ਤੇਰੇ ਨਾਲ ਗੱਲ ਨਹੀਂ ਕਰੀ ਕੰਜਰ ਦਿਆ, ਜਾਂਦੀ ਵਾਰੀ ਤਾਂ ਦੱਸ ਜਾ ਉਸ ਟੀਸੀ ਦੇ ਬੇਰ ਨਾਲ ਤੇਰੀ ਕੀ ਗੱਲ ਸੀ?" ਪਹਿਲਾਂ ਤਾਂ ਉਹ ਸੋਚਾਂ ਵਿੱਚ ਡੁੱਬ ਗਿਆ, ਫਿਰ ਬੱਸ ਇੱਕੋ ਗੱਲ ਕਹੀ, "ਵਾਰਸ ਸ਼ਾਹ ਇਸ ਹੁਸਨ ਦੇ ਬਾਗ ਵਿੱਚੋਂ ਅਸੀਂ ਫੁੱਲ ਗੁਲਾਬ ਦਾ ਤੋੜਿਆ ਏ।" ਤੇ ਕੋਲ ਪਏ ਮੰਜੇ 'ਤੇ ਡਿੱਗ ਕੇ ਉਸਨੇ ਸਿਰਹਾਣੇ ਵਿੱਚ ਆਪਣਾ ਮੂੰਹ ਥੁੰਨ ਲਿਆ। ਧੰਨਵਾਦ ਜੀ। ਉਮੀਦ ਕਰਦੇ ਹਾਂ ਅੱਜ ਦੀ ਕਹਾਣੀ ਤੁਹਾਨੂੰ ਪਸੰਦ ਆਈ ਹੋਵੇਗੀ। ਕੱਲ੍ਹ ਫਿਰਾਂਗੇ ਇੱਕ ਨਵੀਂ ਕਹਾਣੀ ਦੇ ਨਾਲ। ਸਤਿ ਸ਼੍ਰੀ ਅਕਾਲ।